ਤੁਸੀਂ ਤੇ ਨਾਰਮਲ ਕਹਿੰਦੇ ਮੈਂ ਡਰਦਾ ਨਹੀਂ, ਤੇ ਮੈਂ ਖੰਡੇ ਬਾਟੇ ਦੀ ਗੁਰੂ ਗੋਬਿੰਦ ਸਿੰਘ ਦੀ ਪੌਲ ਲੈ ਕੇ ਡਰੂੰਗਾ? ਅੰਦਾਜ਼ਾ ਲਾ ਕੇ ਵੇਖ ਯਾਰ। ਜਿਹੜੇ ਤੂੰ ਟਾਈਮ ਪਾਉਣ ਦੀਆਂ ਗੱਲਾਂ ਕਰਦਾ ਸੈਂ, ਇੱਕ ਮਿੰਟ ਪ੍ਰਿੰਕਲ, ਜਿਹੜੇ ਤੂੰ ਟਾਈਮ ਪਾਉਣ ਦੀਆਂ ਗੱਲਾਂ ਕਰਦਾ ਸੈਂ, ਮੈਂ ਉਦੋਂ ਚਾਹੁੰਦਾ ਨਹੀਂ ਸੀ ਗੱਲ ਹੋਵੇ, ਪਰ ਮੈਂ ਹੁਣ ਤੈਨੂੰ ਐਲਾਨੀਆ ਗੱਲ ਕਹਿਣਾ ਵਾਂ, ਐਲਾਨੀਆ। ਪ੍ਰਿੰਕਲ, ਪ੍ਰਿੰਕਲ, ਇੱਕ ਕੰਮ ਕਰੀਂ, ਇੱਕ ਮਿੰਟ, ਵਿੱਕੀ ਜੀ, ਵਿੱਕੀ ਜੀ, ਸ਼ਾਂਤ, ਵਿੱਕੀ ਜੀ, ਜਿਵੇਂ ਕਹੋਗੇ ਮੈਂ ਉਵੇਂ ਕਰ ਲੂੰਗਾ, ਤੁਹਾਡੇ ਤੋਂ ਬਾਹਰ ਨਹੀਂ ਹੈਗਾ, ਪਰ ਮੈਨੂੰ ਆਪਣੇ ਦਿਲ ਦੀ ਭੜਾਸ ਕੱਢ ਲੈਣ ਦਿਓ। ਇੰਜ ਕਰ ਪ੍ਰਿੰਕਲ, ਉਦਣ ਤੂੰ ਕਹਿਣਾ ਸੀ ਨਾ ਟਾਈਮ ਪਾਉਣ ਦੀ ਗੱਲ, ਵੀ ਮੇਰੇ ਨਾਲ ਟਾਈਮ ਪਾ, ਹਨਾ? ਹਨਾ? ਇੱਕ ਮਿੰਟ, ਤੂੰ ਕਹਿਣਾ ਸੀ ਟਾਈਮ ਪਾਉਣ ਦੀ ਗੱਲ, ਮੈਂ ਤੇਰੀ ਗੱਲ ਕਰਦਾ ਪਿਆ, ਮੈਂ ਆਪਣੀ ਹਰ ਗੱਲ ਰਿਕਾਰਡ ਹੋ ਰਹੀ ਹੈ ਹੁਣ, ਹਨਾ? ਪ੍ਰਿੰਕਲ, ਇੱਕ ਮਿੰਟ ਗੱਲ ਸੁਣਦਾ, ਪ੍ਰਿੰਕਲ, ਗੱਲ ਸੁਣਨ ਦਾ ਮਾਦਾ ਰੱਖ। ਰੱਖ। ਵਿੱਕੀ ਜੀ, ਇੱਕ ਮਿੰਟ, ਵਿੱਕੀ ਜੀ, ਸ਼ਾਂਤ ਹੋਵੋ। ਵਿੱਕੀ ਜੀ, ਵਿੱਕੀ ਜੀ, ਸ਼ਾਂਤ ਹੋਵੋ। ਵੇਖਿਆ, ਆ ਦੇਖੋ, ਇਹਨੇ ਗੱਲ ਸੁਣੇਗਾ ਨਹੀਂ। ਵਿੱਕੀ ਜੀ ਇਹ ਗੱਲ ਸੁਣੇਗਾ ਨਹੀਂ। ਇੱਕ ਮਿੰਟ ਮੇਰੀ ਗੱਲ ਸੁਣ ਲਓ, ਬਾਕੀ ਜਿਵੇਂ ਵਿੱਕੀ ਜੀ ਕਹਿਣਗੇ ਮੈਂ ਉਵੇਂ ਹਾਜ਼ਰ ਹਾਂ। ਵਿੱਕੀ ਜੀ, ਸੁਣੋ ਹੁਣ।
मेरा जुबान है ना वीर।
ਵਿੱਕੀ ਜੀ, ਇੱਕ, ਵਿੱਕੀ ਜੀ।
मैं भी बोलूंगा, तेरे लिए बोलूंगा।
ਹਾਂ, 1 ਮਿੰਟ ਦਾ ਮੈਨੂੰ ਵਿੱਕੀ ਜੀ ਟਾਈਮ ਦਿਓ, 1 ਮਿੰਟ ਦਾ, ਪਲੀਜ਼। ਠੀਕ ਹੈ ਜੀ। ਹੁਣ ਧਿਆਨ ਨਾਲ ਸੁਣਿਓ ਜੇ, ਤੁਸੀਂ ਉਦਣ ਮੈਨੂੰ ਕਿਹਾ ਸੀ ਨਾ ਵੀ ਟਾਈਮ ਰੱਖ ਮੇਰੇ ਨਾਲ, ਤੇ ਮੈਂ ਬੋਲਿਆ ਨਹੀਂ ਸੀ। ਕਿਉਂ? ਕਿਉਂਕਿ ਮੈਂ ਕਥਾਵਾਚਕ ਵੀ ਹਾਂ, ਮੈਂ ਇੱਕ ਐਂਕਰ ਵੀ ਹਾਂ, ਮੈਨੂੰ ਬੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਹੈ। ਮੈਂ ਸਮਾਜਿਕ ਰਿਸ਼ਤੇ ਨਿਭਾ ਰਿਹਾ ਵਾਂ, ਇੱਕ ਸਮਾਜ ਸੇਵੀ ਵੀ ਹਾਂ, ਹੈਨਾ? ਹੁਣ ਮੇਰੀ ਇੱਕ ਬੇਨਤੀ ਸੁਣੋ। ਅੱਜ ਹੁਣ ਮੈਂ ਆਪਣੇ ਇਹ ਗੱਲ ਐਲਾਨੀਆ ਹੋਸ਼ ਹਵਾਸ ਦੇ ਵਿੱਚ ਕਹਿ ਰਿਹਾ ਵਾਂ, ਲੱਗੇ ਹੋਏ ਕੈਮਰੇ ਦੇ ਵਿੱਚ ਕਹਿ ਰਿਹਾ ਵਾਂ, ਠੀਕ ਹੈ? ਭਾਵੇਂ ਅੱਜ ਦਾ ਟਾਈਮ ਰੱਖ ਲਾ ਤੇ ਭਾਵੇਂ ਕੱਲ੍ਹ ਦਾ ਰੱਖ ਲਾ, ਥਾਂ ਤੇਰੀ ਹੋਵੇਗੀ, ਠੀਕ ਹੈ ਜੀ? ਜੇ ਅੱਧਾ ਘੰਟਾ ਉੱਥੇ ਤੂੰ ਟਿਕ ਗਿਆ ਤੇ ਮੈਂ ਲੁਧਿਆਣਾ ਛੱਡ ਦਿਆਂਗਾ, ਜੇ ਮੈਂ ਟਿਕ ਗਿਆ ਤੂੰ ਲੁਧਿਆਣਾ ਛੱਡ ਦੀਂ, ਆ ਜਾ। ਲਈਏ, ਕਰੀਏ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ। ਵਿੱਕੀ ਜੀ, ਜੈਕਾਰਾ ਛੱਡ ਦਿਓ ਤੁਸੀਂ ਹੁਣ। ਆਪਾਂ ਅੱਜ ਤੱਕ ਮੈਂ ਟਾਈਮ ਪਾਏ ਨਹੀਂ ਸੀ, ਪਰ ਹੁਣ ਟਾਈਮ, ਹੁਣ ਇਹ ਇੱਕ ਸਿੱਖ ਪ੍ਰਚਾਰਕ ਨੂੰ ਕੋਈ ਧਮਕੀਆਂ ਦੇਵੇ ਯਾਰ, ਇੱਕ ਸਿੱਖ ਪ੍ਰਚਾਰਕ ਦੀ ਕੋਈ ਭੈਣ ਨੂੰ ਗਾਲ ਕੱਢੇ ਯਾਰ।
ਮੇਰੀ ਗੱਲ ਸੁਣੋ, ਮੈਂ ਤਾਂ ਆਪਣੀ ਪਤਨੀ ਦੀ ਰੱਖਿਆ ਕੀਤੀ ਹੈ।
ਤੂੰ ਪਤਨੀ ਦੀ, ਮੈਂ ਕਹਿਣਾ ਫਿਰ ਕੋਰਟ ਦੇ ਵਿੱਚ ਆ ਯਾਰ, ਆਪਾਂ ਰੱਖਿਆ ਕਰਦੇ ਆਂ। ਕਿਹੜੀ ਰੱਖਿਆ ਕੀਤੀ ਏ? ਵਿਚਾਰੀ ਦੇ ਹੱਥ ਵਿੱਚ ਚੂੜਾ, ਤੂੰ ਉਹਦੇ ਕੋਲ ਕੰਪਲੇਂਟਾਂ ਦਵਾ ਰਿਹਾ ਯਾਰ। ਇਹ ਮਰਦਾਂ ਵਾਲਾ ਕੰਮ ਹੁੰਦਾ ਯਾਰ? ਇਹ ਮਰਦਾਂ ਵਾਲਾ ਕੰਮ ਹੁੰਦਾ ਯਾਰ? ਤੂੰ ਪਤਨੀ ਦੀ ਰੱਖਿਆ ਕੀਤੀ, ਸਹੁਰਾ ਤੇਰਾ ਸਾਡੇ ਕੋਲ ਰੋ ਕੇ ਗਿਆ ਵਿਚਾਰਾ ਯਾਰ।
ਅਗਲੀ ਕੰਪਲੇਂਟ ਤਾਂ ਦਊਗੀ ਨਾ।
ਮੈਂ ਕਹਿਣਾ ਬਾਈ ਜੀ, ਮੈਂ ਤੇ ਕਹਿਣਾ ਕੋਰਟ ਦੇ ਵਿੱਚ ਆਹਮੋ ਸਾਹਮਣਾ ਕਰਵਾਈਏ ਆਪਾਂ, ਕਰਵਾਈਏ। ਤੁਹਾਡੇ ਉਹਦੇ ਉਸ ਭੈਣ ਦੇ ਅੱਗੇ ਸਾਰੀਆਂ ਹੋਰ ਭੈਣਾਂ ਦੀਆਂ ਜਿਹੜੀਆਂ ਦਰਖਾਸਤਾਂ ਨੇ, ਉਹ ਵੀ ਸਾਰੀਆਂ ਆ ਰੱਖਿਆ ਜੇ ਕੱਢ ਕੇ ਮੜ ਜੇ ਮੇਰੇ ਮੂਹਰੇ।
ਕੰਪਲੇਂਟਾਂ ਦੇ ਰਿਹਾ।
ਪ੍ਰਿੰਕਲ ਵੀਰ।
ਹਾਂਜੀ, ਹਾਂਜੀ।
मैं बोलूं?
ਬੋਲੋ, ਬੋਲੋ।
आप गज ले जा रहा हो हरप्रीत सिंह मक्कू जी, वाहिगुरु। काम, क्रोध, लोभ, मोह, अहंकार वाहिगुरु अपन को नहीं रखना चाहिए। आप एक कथावाचक हो वाहिगुरु, आपकी
बाबा जी, गुरु साहब ने ये नहीं बताया। देखो, निम्रता में और कायरता में अंतर होता है, ये आपको फॉलो करना पड़ेगा। कायरता और निम्रता दो चीज अलग अलग है। आप बोलेंगे मैं निम्रता के साथ चलूंगा, पर अगर ये बोलेगा मेरे को बहन की गाली निकालेगा, माँ की गाली निकालेगा, मेरे को बोलेगा भी गांड में बाजू डाल के खोल दूंगा, तो मैं इसको निम्रता मानूंगा? ये तो कायरता हो जाएगी मेरी।